ਨਮਸਕਾਰ ਬਾਬੂ ਜੀ।
नमस्कार, नमस्कार।
ਹੋਰ ਠੀਕ ਹੋ ਜੀ?
बहुत बढ़िया।
ਤੇ ਆਲੂ ਦਾ ਕੀ ਭਾਅ ਰਹੇਗਾ ਜੀ ਆਪਣੇ?
ਆਲੂ ਵਧੀਆ ਵਿਕਰੀ ਖੁੱਲ ਗਈ, ਵਿਆਹ ਸ਼ਾਦੀ ਚੱਲ ਪਈ ਹੁਣ।
ਹਾਂਜੀ, ਹਾਂਜੀ।
ਤੇ ਆਲੂ की बिक्री बहुत बढ़िया।
Guys, welcome to my new vlog. ਹੋਰ ਕਿਵੇਂ, ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 6:30 ਤੇ ਇਸ ਵਕਤ ਖੜਾ ਆਪਾਂ ਬਰਨਾਲਾ ਮੰਡੀ ਦੇ ਵਿੱਚ ਤੇ ਤਰੀਕ ਹੈਗੀ ਆ ਅੱਜ 15 ਤੇ ਦਿਨ ਹੈਗਾ ਅੱਜ ਵੀਰਵਾਰ। ਚਲੋ ਆਪਾਂ ਗੱਲਬਾਤ ਕਰਦੇ ਆ ਵੀ ਅੱਜ ਦਾ ਕੀ ਭਾਅ ਰਿਹਾ ਜੀ, ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਤੇ ਕੱਲ ਤਾਂ ਗਾਹਕ ਵੀ ਨਹੀਂ ਸੀ ਅਤੇ ਅੱਜ ਗਾਹਕ ਹੈਗਾ ਥੋੜਾ ਜਿਹਾ। ਚਲੋ ਆਪਾਂ ਰੇਟ ਵੀ ਦਿਖਾਉਂਦੇ ਆ ਵੀ ਅੱਜ ਦੇ ਕੀ ਭਾਅ ਚੱਲੇ ਜੀ, ਰੇਟ ਤੇ ਜੀ ਅੱਜ ਦਾ ਜੀ ਕੀ ਫਰਕ ਪਿਆ ਜੀ। ਤੇ ਆਪਣੀ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ ਤੇ ਵੀਡੀਓ ਨੂੰ ਆਪਣੀ ਨੂੰ ਸਕਿਪ ਨਾ ਕਰਿਓ ਜੀ ਤੇ ਆਪਣੀ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ, ਬੰਦ ਡੱਬੇ ਦਾ ਭਾਅ ਹੈਗਾ ਜੀ ਸ਼ਿਮਲਾ ਮਿਰਚ ਦਾ, ਦਿੱਲੀ ਵਾਲੀ ਸ਼ਿਮਲਾ ਮਿਰਚ ਦਾ ਜੀ 30 ਰੁਪਏ ਕਿਲੋ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ, ਡੱਬੇ ਬੰਦ ਦਾ ਜੀ। ਹਾਂਜੀ ਦੋਸਤੋ, ਚਾਰੀ ਮਿਰਚ ਦਾ ਰੇਟ ਹੈਗਾ ਜੀ, ਜਿਹੜੀ ਡੱਬੇ ਵਾਲੀ ਬੰਗਲੌਰ ਵਾਲੀ ਚਾਰੀ ਮਿਰਚ ਆ ਰਹੀ ਹੈ ਜੀ, ਇਹਦਾ ਰੇਟ ਹੈਗਾ ਜੀ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਹਾਂਜੀ ਦੋਸਤੋ, ਪਾਪੜੀ ਮਿਰਚ ਦਾ ਰੇਟ ਹੈਗਾ ਜੀ 30 ਰੁਪਏ ਕਿਲੋ ਦਾ ਭਾਅ ਜੀ ਪਾਪੜੀ ਮਿਰਚ ਦਾ ਜੀ। ਹਾਂਜੀ ਦੋਸਤੋ, ਜਿਹੜੀ ਹਰੀ ਮਿਰਚ ਹੈ ਜੀ, ਇਹ ਦੋ ਤਰ੍ਹਾਂ ਦੀ ਆਉਂਦੀ ਆ ਹਰੀ ਮਿਰਚ। ਇਹਦਾ ਰੇਟ ਹੈਗਾ, ਜਿਹੜੀ ਮੋਟੀ ਵਾਲੀ ਹਰੀ ਮਿਰਚ ਹੈਗੀ ਹੈ ਜੀ, ਉਹਦਾ ਹੈਗਾ ਭਾਅ ਜੀ 65 ਰੁਪਏ ਕਿਲੋ ਦਾ ਭਾਅ ਜੀ। ਜਿਹੜੀ ਵਧੀਆ ਮਿਰਚ ਹੈ ਜੀ, ਉਹਦਾ ਰੇਟ ਹੈਗਾ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ, ਹਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਔਲੇ ਦਾ ਰੇਟ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਔਲੇ ਦਾ ਜੀ। ਇਹ ਬੰਦ ਡੱਬੇ ਵਾਲਾ ਭਾਅ ਜੀ ਔਲਿਆਂ ਦਾ ਜੀ, ਇਹ ਦਿੱਲੀ ਵਾਲੇ ਦਾ ਜੀ। ਹਾਂਜੀ ਦੋਸਤੋ, ਚਾਈਨਾ ਖੀਰੇ ਦੀ ਗੱਲਬਾਤ ਕਰੀਏ ਤਾਂ ਚਾਈਨਾ ਖੀਰੇ ਦਾ ਰੇਟ ਹੈਗਾ ਜੀ, ਜਿਹੜਾ 15 ਕਿਲੋ ਵਾਲਾ ਜੀ, ਉਹਦਾ ਹੈਗਾ ਜੀ 550 ਰੁਪਏ ਦਾ ਭਾਅ ਜੀ ਖੀਰੇ ਦਾ ਜੀ, 15 ਕਿਲੋ ਵਾਲੇ ਭਰਤੀ ਦੇ ਚਾਈਨਾ ਖੀਰੇ ਦਾ ਜੀ। ਹਾਂਜੀ ਦੋਸਤੋ, ਨਿੰਬੂ ਦਾ ਰੇਟ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਨਿੰਬੂ ਦਾ ਜੀ ਕਿਲੋ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਨਿੰਬੂ ਦਾ ਜੀ। ਦੋਸਤੋ, ਅਦਰਕ ਦਾ ਰੇਟ ਹੈਗਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ 80 ਤੋਂ ਲੈ ਕੇ 85 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਅਦਰਕ ਦਾ ਜੀ। ਹਾਂਜੀ, ਕੱਚੀ ਹਲਦੀ ਦਾ ਰੇਟ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕੱਚੀ ਹਲਦੀ ਦਾ ਜੀ। ਹਾਂਜੀ ਦੋਸਤੋ, ਕਟਹਲ ਦਾ ਰੇਟ ਹੈਗਾ ਜੀ ਅੱਜ ਦਾ ਜੀ 50 ਰੁਪਏ ਕਿਲੋ ਦਾ ਭਾਅ ਜੀ ਕਟਹਲ ਦਾ ਜੀ। ਤੇ ਹਾਂਜੀ ਦੋਸਤੋ, ਕਚਾਲੂ ਦਾ ਰੇਟ ਹੈਗਾ ਜੀ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕਚਾਲੂ ਦਾ ਜੀ। ਇਹ ਬੰਦ ਗੱਟੇ ਦਾ ਰੇਟ ਹੈ ਜੀ ਕਚਾਲੂ ਦਾ ਜੀ। ਹਾਂਜੀ ਦੋਸਤੋ, ਬਾਈ ਹੈਰੀ ਕੋਲੇ ਵੀ ਗੋਭੀ ਆਉਣੀ ਸ਼ੁਰੂ ਹੋ ਗਈ ਆ, ਪੂਰੀ ਵਧੀਆ ਫਰੈਸ਼ ਗੋਭੀ ਬਾਈ ਕੋਲੋਂ ਤੇ ਹੈਰੀ ਕੋਲੋਂ, ਬਾਈ ਕੋਲੋਂ ਮਿਲ ਜੂ ਗੋਭੀ। ਤੇ ਗੋਭੀ ਦਾ ਰੇਟ ਹੈਗਾ ਜੀ 20 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਗੋਭੀ ਦਾ ਜੀ। ਪੂਰੀ ਵਧੀਆ ਫਰੈਸ਼ ਗੋਭੀ ਆਉਣੀ ਸ਼ੁਰੂ ਹੋ ਗਈ ਬਾਈ ਕੋਲੇ। ਹਾਂਜੀ ਦੋਸਤੋ, ਪੇਠਾ ਵੀ ਬਾਈ ਕੋਲੋਂ ਮਿਲ ਜੂ ਜੀ। ਪੇਠੇ ਦਾ ਰੇਟ ਹੈਗਾ ਜੀ 15 ਤੋਂ ਲੈ ਕੇ 18 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪੇਠੇ ਦਾ ਜੀ। ਇਹ ਵੀ ਬਾਈ ਹੈਰੀ ਕੋਲੋਂ ਮਿਲ ਜੂ ਜੀ ਪੇਠਾ, ਲੋਕਲ ਪੇਠਾ ਜੀ। ਹਾਂਜੀ ਦੋਸਤੋ, ਪੱਤਾ ਗੋਭੀ ਬਾਰੇ ਗੱਲਬਾਤ ਕਰੀਏ ਤਾਂ ਪੱਤਾ ਗੋਭੀ ਦਾ ਰੇਟ ਹੈਗਾ ਜੀ 5 ਤੋਂ ਲੈ ਕੇ 7 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪੱਤਾ ਗੋਭੀ ਦਾ ਜੀ। ਇਹ ਵੀ ਬਾਈ ਹੈਰੀ ਕੋਲੇ ਮਿਲ ਜੂ ਜੀ ਪੱਤਾ ਗੋਭੀ ਵੀ, ਪੂਰੀ ਵਧੀਆ ਫਰੈਸ਼ ਗੋਭੀ ਹੈ ਜੀ ਪੱਤਾ ਗੋਭੀ। ਹਾਂਜੀ ਦੋਸਤੋ, ਸੋਲੂਏ ਦਾ ਰੇਟ ਹੈਗਾ ਜੀ 22 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਸੋਲੂਏ ਦਾ ਜੀ ਕਿਲੋ ਦਾ ਜੀ। ਇਹ ਭਰੀ ਲੈਣੀ ਪੈਂਦੀ ਹੈ ਜੀ ਇਕੱਠੀ, ਜੇ ਭਰੀ ਘੱਟੋ ਘੱਟ 15 ਕਿਲੋ ਦੀ ਹੁੰਦੀ ਹੈ ਜੀ ਇਹ ਸੋਲੂਏ ਦੀ।
ਹਾਂਜੀ ਦੋਸਤੋ, ਦਿੱਲੀ ਵਾਲੀ ਭਿੰਡੀ ਦਾ ਰੇਟ ਹੈਗਾ ਜੀ, ਬੰਦ ਡੱਬੇ ਵਾਲੀ ਦਾ ਰੇਟ ਹੈਗਾ ਜੀ 80 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ, ਕਿਲੋ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਭਿੰਡੀ ਦਾ ਜੀ। ਗਾਜਰਾਂ ਦਾ ਰੇਟ ਹੈਗਾ ਜੀ, ਜਿਹੜੀ ਗੰਗਾ ਨਗਰ ਵਾਲੀ ਗਾਜਰ ਆ ਰਹੀ ਹੈ, ਇਹ ਦੋ ਤਰ੍ਹਾਂ ਦੀ ਗਾਜਰ ਹੈ ਜੀ, ਤੇ ਹਲਕੀ ਵੀ ਆਉਂਦੀ ਹੈ ਵਿੱਚ ਤੇ ਵਧੀਆ ਵੀ ਆਉਂਦੀ ਹੈ। ਤੇ ਇਹਦਾ weight ਹੁੰਦਾ ਜੀ 25 ਕਿਲੋ weight ਹੁੰਦਾ ਜੀ ਗਾਜਰਾਂ ਦਾ, ਤੇ ਰੇਟ ਹੈਗਾ ਜੀ ਇਹਦਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ, ਬੰਦ ਲਿਫਾਫੇ ਦਾ ਜੀ। ਹਾਂਜੀ ਦੋਸਤੋ, ਮੂਲੀ ਦਾ ਰੇਟ ਹੈਗਾ ਜੀ, ਇਹ ਘੱਟੋ ਘੱਟ 15 ਕਿਲੋ ਮੂਲੀ ਲੈਣੀ ਪੈਂਦੀ ਹੈ ਤੇ ਰੇਟ ਹੈਗਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮੂਲੀ ਦਾ ਜੀ। ਹਾਂਜੀ ਦੋਸਤੋ, ਮੇਥੇ ਦਾ ਰੇਟ ਵੀ ਤੇਜ਼ ਹੋ ਗਿਆ ਜੀ। ਮੇਥੇ ਦਾ ਰੇਟ ਹੋ ਗਿਆ ਜੀ 150 ਰੁਪਏ ਦਰਜਨ ਦਾ ਭਾਅ ਹੋ ਗਿਆ ਜੀ ਮੇਥੇ ਦਾ ਜੀ ਅੱਜ ਦਾ ਜੀ।
150 ਰੁਪਏ ਦਰਜਨ।
ਜੀ ਦੋਸਤੋ, ਸਲਾਦ ਪੱਤੇ ਦਾ ਰੇਟ ਹੈਗਾ ਜੀ 40 ਤੋਂ ਲੈ ਕੇ 50 ਰੁਪਏ ਕਿਲੋ ਤੱਕ ਦਾ ਭਾਅ ਜੀ ਸਲਾਦ ਪੱਤੇ ਦਾ ਜੀ। ਇਹ ਬੰਦ ਲਿਫਾਫਾ ਲੈਣਾ ਪੈਂਦਾ ਜੀ ਸਲਾਦ ਪੱਤੇ ਦਾ। ਹਾਂਜੀ, ਗੋਲੀ ਦੀ ਦੁਕਾਨ ਤੇ ਮਿਲ ਜੂਗਾ ਜੀ, 15 ਨੰਬਰ ਦੁਕਾਨ ਤੇ ਜੀ ਸਲਾਦ ਪੱਤਾ ਜੀ। ਹਾਂਜੀ ਦੋਸਤੋ, ਹਰੇ ਪਿਆਜ਼ ਦਾ ਰੇਟ ਹੈਗਾ ਜੀ 20 ਰੁਪਏ ਕਿਲੋ ਦਾ ਭਾਅ ਜੀ ਹਰੇ ਪਿਆਜ਼ ਦਾ ਜੀ ਕਿਲੋ ਦਾ। ਹਾਂਜੀ ਦੋਸਤੋ, ਸੂੰਗਰਿਆਂ ਦਾ ਰੇਟ ਹੈਗਾ ਜੀ 150 ਰੁਪਏ ਦਰਜਨ ਦਾ ਭਾਅ ਜੀ ਸੂੰਗਰਿਆਂ ਦਾ ਜੀ। ਰੇਟ ਵੱਧ ਚੁੱਕੇ ਨੇ ਸਾਰੇ ਸਬਜ਼ੀਆਂ ਦੇ ਜੀ। ਹਾਂਜੀ ਦੋਸਤੋ, ਬੈਂਗਣੀ ਦਾ ਰੇਟ ਹੈਗਾ ਜੀ, ਪਨਸੇਰੀ ਦਾ ਬੈਂਗਣੀ ਦਾ ਰੇਟ ਰਿਹਾ ਜੀ 150 ਰੁਪਏ ਪਨਸੇਰੀ ਦਾ ਭਾਅ ਜੀ ਬੈਂਗਣੀ ਦਾ ਜੀ। ਲੰਮੇ ਵਾਲੀ ਤੇ ਬੈਂਗਣੀ ਦਾ ਰੇਟ ਵੱਧ ਚੁੱਕੇ ਨੇ ਜੀ ਬੈਂਗਣੀ ਦੇ ਜੀ। ਤੇ ਗੋਲ ਵਾਲੀ ਦਾ ਰੇਟ ਹੈਗਾ ਜੀ ਇਹਦਾ ਵੀ 150 ਰੁਪਏ ਪਨਸੇਰੀ ਦਾ ਭਾਅ ਜੀ ਗੋਲ ਵਾਲੀ ਦਾ ਜੀ। ਹਾਂਜੀ ਦੋਸਤੋ, ਜਿਹੜਾ ਭੜਥ ਵਾਲਾ ਬੈਂਗਣੀ ਇਹ ਬਾਹਰਲਾ ਆ ਰਿਹਾ ਜੀ, ਇਹ ਡੱਬੇ ਬੰਦ ਚ ਆਉਂਦਾ ਜੀ ਇਹ, ਇਹਦਾ ਰੇਟ ਹੈਗਾ ਜੀ 25 ਰੁਪਏ ਕਿਲੋ ਦਾ ਭਾਅ ਜੀ ਬੰਦ ਡੱਬੇ ਦਾ ਜੀ ਭੜਥ ਵਾਲੇ ਬੈਂਗਣੀ ਦਾ ਜੀ। ਹਾਂਜੀ ਦੋਸਤੋ, ਚੁਕੰਦਰ ਦਾ ਰੇਟ ਹੈਗਾ ਜੀ 20 ਰੁਪਏ ਕਿਲੋ ਦਾ ਭਾਅ ਜੀ ਚੁਕੰਦਰ ਦਾ ਜੀ। ਇਹ ਘੱਟੋ ਘੱਟ 5 ਕਿਲੋ ਲੈਣੀ ਪਊ ਜੇ ਕਿਸੇ ਨੇ ਵੀ ਲੈਣੀ ਹੈ ਜੀ। ਹਾਂਜੀ ਦੋਸਤੋ, ਪਾਲਕ ਦਾ ਰੇਟ ਵੀ ਵੱਧ ਚੁੱਕਾ ਜੀ। ਪਾਲਕ ਦਾ ਰੇਟ ਹੋ ਗਿਆ ਜੀ 150 ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਬਾਥੂ ਦਾ ਰੇਟ ਹੈਗਾ ਜੀ ਅੱਜ ਦਾ ਜੀ, ਦਰਜਨ ਦਾ ਭਾਅ ਹੈ ਜੀ ਬਾਥੂ ਦਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਬਾਥੂ ਦਾ ਜੀ ਦਰਜਨ ਦਾ ਜੀ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਰੇਟ ਹੈਗਾ ਜੀ ਦਰਜਨ ਦਾ ਜੀ 150 ਤੋਂ ਲੈ ਕੇ 200 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸਰੋਂ ਦੇ ਸਾਗ ਦਾ ਜੀ। ਹਾਂਜੀ ਦੋਸਤੋ, ਧਨੀਏ ਦਾ ਰੇਟ ਵੱਧ ਚੁੱਕਾ ਜੀ। ਰੇਟ ਧਨੀਏ ਦਾ ਹੋ ਗਿਆ ਜੀ ਰੇਟ ਪਨਸੇਰੀ 250 ਦਾ ਪਨਸੇਰੀ ਦਾ ਭਾਅ ਹੋ ਗਿਆ ਜੀ ਧਨੀਏ ਦਾ ਜੀ। ਹਰੇ ਮਟਰਾਂ ਦਾ ਰੇਟ ਤੇਜ਼ ਹੋ ਗਿਆ ਜੀ। ਹਰੇ ਮਟਰਾਂ ਦਾ ਰੇਟ ਹੈਗਾ ਜੀ, ਜਿਹੜੇ ਗੱਟੇ ਵਾਲੇ ਮਟਰ ਆ ਰਹੇ ਨੇ ਜੀ, ਇਹਨਾਂ ਦਾ ਰੇਟ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਮਟਰਾਂ ਦਾ ਜੀ। ਤੋਂ ਪੈਨਸਲ ਮਟਰ ਦਾ ਭਾਅ ਅੱਜ ਦਾ ਜੀ ਤੇਜ਼ ਰਿਹਾ ਜੀ। ਮਟਰ ਪੈਨਸਲ ਮਟਰ ਜੀ ਤੇ ਲੋਕਲ ਮਟਰ ਹੈ ਜੀ ਪੈਨਸਲ, ਤੇ ਰੇਟ ਰਿਹਾ ਜੀ ਇਹਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਪੈਨਸਲ ਮਟਰ ਦਾ ਜੀ ਕਿਲੋ ਦਾ ਜੀ। ਹਾਂਜੀ ਦੋਸਤੋ, ਸਾਗ ਮੂਲਾਂ ਦਾ ਵੀ ਰੇਟ ਵੱਧ ਚੁੱਕਿਆ ਜੀ। ਸਾਗ ਮੂਲਾਂ ਦਾ ਰੇਟ ਹੋ ਗਿਆ ਜੀ 15 ਤੋਂ ਲੈ ਕੇ 20 ਰੁਪਏ ਕਿਲੋ ਤੱਕ ਦਾ ਭਾਅ ਜੀ ਸਾਗ ਮੂਲਾਂ ਦਾ ਜੀ ਕਿਲੋ ਦਾ। ਹਾਂਜੀ ਦੋਸਤੋ, ਬਰੋਕਲੀ ਦਾ ਰੇਟ ਹੈਗਾ ਜੀ ਬੰਦ ਕਰੇਟਾਂ ਦਾ ਜੀ 20 ਰੁਪਏ ਕਿਲੋ ਦਾ ਭਾਅ ਜੀ ਬਰੋਕਲੀ ਦਾ ਜੀ ਬੰਦ ਕਰੇਟ ਦਾ ਜੀ। ਹਾਂਜੀ ਦੋਸਤੋ, ਸ਼ੱਕਰਕੰਦੀ ਦਾ ਰੇਟ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਸ਼ੱਕਰਕੰਦੀ ਦਾ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਸ਼ੱਕਰਕੰਦੀ ਦਾ ਜੀ ਕਿਲੋ ਦਾ ਜੀ।
ਬੰਦ ਲਿਫਾਫੇ ਦਾ ਭਾਅ ਜੀ ਸ਼ੱਕਰਕੰਦੀ ਦਾ। ਤੋਂ ਟਮਾਟਰ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ, ਕਿਲੋ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ ਜੀ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਬੰਗਲੌਰ ਵਾਲਾ ਨਾਰੀਅਲ ਬਾਈ ਕੋਲੇ ਗੱਡੀ ਡੇਲੀ ਆਉਂਦੀ ਆ ਬਾਈ ਕੁਲਵੰਤ ਕੋਲੇ, ਤੇ ਨਾਰੀਅਲ ਦਾ ਰੇਟ ਹੈਗਾ ਜੀ 10 ਪੀਸਾਂ ਦਾ ਜੀ 370 ਰੁਪਏ ਦਾ ਭਾਅ ਜੀ ਨਾਰੀਅਲ ਦਾ ਜੀ 10 ਪੀਸਾਂ ਦਾ ਜੀ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ, ਬੰਦ ਡੱਬੇ ਦਾ ਭਾਅ ਰਿਹਾ ਜੀ ਪਾਈਨਐਪਲ ਦਾ ਜੀ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪਾਈਨਐਪਲ ਦਾ ਜੀ। ਹਾਂਜੀ ਦੋਸਤੋ, ਜਿਹੜਾ ਵਧੀਆ ਕੇਨੂ ਹੈ ਜੀ, ਉਹਦਾ ਰੇਟ ਹੈਗਾ ਜੀ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕੇਨੂ ਦਾ ਜੀ, ਜਿਹੜਾ ਵਧੀਆ ਟੌਪ ਦਾ ਕੇਨੂ ਹੈ ਜੀ। ਜੇ ਜੂਸ ਵਾਲੇ ਵਾਸਤੇ ਆਪਾਂ ਨੂੰ ਨਾਰਮਲ ਕੇਨੂ ਚਾਹੀਦਾ ਜੀ, ਆਪਾਂ ਨੂੰ ਮੀਡੀਅਮ ਸਾਈਜ਼ ਵਾਲੇ ਕੇਨੂ, ਉਹਦਾ ਰੇਟ ਹੈਗਾ ਜੀ 20 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ ਕੇਨੂ ਦਾ ਜੀ। ਮੀਡੀਅਮ ਸਾਈਜ਼ ਕੇਨੂ ਹੁੰਦਾ ਜੀ ਇਹ। ਹਾਂਜੀ ਦੋਸਤੋ, ਸਟ੍ਰਾਬੇਰੀ ਦਾ ਰੇਟ ਹੈਗਾ ਜੀ 550 ਰੁਪਏ ਦਾ ਭਾਅ ਜੀ ਬੰਦ ਡੱਬੇ ਦਾ ਜੀ ਸਟ੍ਰਾਬੇਰੀ ਦਾ ਜੀ। ਹਾਂਜੀ ਦੋਸਤੋ, ਲੰਮੇ ਅੰਗੂਰਾਂ ਬਾਰੇ ਗੱਲਬਾਤ ਕਰੀਏ ਤਾਂ ਲੰਮੇ ਅੰਗੂਰਾਂ ਦਾ ਰੇਟ ਹੈਗਾ ਜੀ 750 ਤੋਂ ਲੈ ਕੇ 800 ਰੁਪਏ ਤੱਕ ਦਾ ਭਾਅ ਜੀ ਅੰਗੂਰਾਂ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਅੰਗੂਰਾਂ ਦਾ ਜੀ। ਵੇਟ ਹੁੰਦਾ ਜੀ ਇਹਦੇ ਵਿੱਚ 5 ਕਿਲੋ ਵੇਟ ਹੁੰਦਾ ਜੀ ਅੰਗੂਰਾਂ ਦਾ ਜੀ ਬੰਦ ਡੱਬੇ। ਹਾਂਜੀ ਦੋਸਤੋ, ਅਮਰੂਦ ਬਾਰੇ ਗੱਲਬਾਤ ਕਰੀਏ ਤਾਂ ਅਮਰੂਦ ਦਾ ਰੇਟ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਬੰਦ ਕਰੇਟ ਦਾ ਜੀ ਅਮਰੂਦ ਦਾ ਜੀ। ਹਾਂਜੀ ਦੋਸਤੋ, ਪਪੀਤੇ ਬਾਰੇ ਗੱਲਬਾਤ ਕਰੀਏ ਤਾਂ ਪਪੀਤੇ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ। ਹਾਂਜੀ ਦੋਸਤੋ, ਕੇਲੇ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਕੇਲੇ ਦਾ 20 ਤੋਂ ਲੈ ਕੇ 27 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ। ਮੀਡੀਅਮ ਸਾਈਜ਼ ਤੋਂ ਲੈ ਕੇ ਵਧੀਆ ਕੇਲੇ ਤੱਕ ਦਾ ਭਾਅ ਜੀ 27 ਰੁਪਏ ਕਿਲੋ ਤੱਕ ਦਾ ਭਾਅ ਜੀ ਕੇਲੇ ਦਾ ਜੀ ਬੰਦ ਕਰੇਟਾਂ ਦਾ ਜੀ। ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਤੇ ਆਲੂ ਪਿਆਜ਼ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ, ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਆਲੂ ਤੇ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਆਲੂ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ। ਨਮਸਕਾਰ ਬਾਬੂ ਜੀ।
नमस्कार, नमस्कार।
ਹੋ ਠੀਕ ਹੋ ਜੀ?
बहुत बढ़िया।
ਤੇ ਆਲੂ ਦਾ ਕੀ ਭਾਅ ਰਹੇਗਾ ਜੀ ਆਪਣੇ?
आलू बढ़िया बिक्री खुल गई, ब्याह शादी ਚੱਲ ਪਈ ਹੁਣ।
ਹਾਂਜੀ ਹਾਂਜੀ।
ਤੇ आलू की बिक्री बहुत बढ़िया, मोटा आलू 280 बिका।
ਹਾਂਜੀ ਦੋਸਤੋ, ਜਿਹੜਾ ਮੋਟਾ ਆਲੂ ਆ ਜੀ 280 ਰੁਪਏ ਦਾ ਭਾਅ ਜੀ ਆਲੂ ਮੋਟੇ ਆਲੂ ਦਾ ਜੀ 50 ਕਿਲੋ ਦੀ ਭਰਤੀ ਹੁੰਦੀ ਹੈ ਜੀ ਗੱਟੇ ਦੀ ਬੰਦ ਦੀ ਇਹ।
50 ਕਿਲੋ।
ਹਾਂਜੀ ਦੋਸਤੋ, ਜਿਹੜਾ ਮੀਡੀਅਮ ਆਲੂ ਸਾਈਜ਼ ਹੈ ਜੀ, ਇਹਦਾ ਰੇਟ ਹੈਗਾ ਜੀ 260 ਰੁਪਏ ਦਾ ਭਾਅ ਜੀ। ਜਿਹੜਾ ਮੀਡੀਅਮ ਸਾਈਜ਼ ਆਲੂ ਹੈ ਜੀ ਬੰਦ ਗੱਟੇ ਦਾ ਜੀ, ਇਹ 50 ਕਿਲੋ ਦੀ ਭਰਤੀ ਹੁੰਦੀ ਹੈ ਜੀ ਆਲੂ ਦੀ ਜੀ।
बहुत टॉप का आलू है।
ਹਾਂਜੀ ਦੋਸਤੋ, ਪਿਆਜ਼ ਦਾ ਰੇਟ ਘਟ ਚੁੱਕਿਆ ਜੀ। ਪਿਆਜ਼ ਦਾ ਰੇਟ ਰਹਿ ਗਿਆ ਜੀ 12 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ, ਬੰਦ ਗੱਟੇ ਦਾ ਭਾਅ ਜੀ ਪਿਆਜ਼ ਦਾ ਜੀ। ਤੇ ਆਪਾਂ ਹੋਰ ਵੀ ਵਧੀਆ ਪਿਆਜ਼ ਦਿਖਾ ਦਾਂਗੇ, ਪੂਰਾ ਵਧੀਆ ਟੌਪ ਦਾ ਪਿਆਜ਼ ਜੀ ਹੋਰ ਵੀ ਮਿਲ ਜੂਗਾ ਜੀ। ਹਾਂਜੀ ਦੋਸਤੋ, ਜਿਹੜਾ ਇਹ ਪਿਆਜ਼ ਹੈਗਾ ਜੀ, ਇਹ 18 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਜਿਹੜਾ ਮੋਟਾ ਪਿਆਜ਼ ਆ ਜੀ ਥੋੜਾ ਜਿਹਾ ਇਹ ਤੇ ਹੈਗਾ ਵਧੀਆ ਕੁਆਲਿਟੀ ਹੈ ਜੀ, 18 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ, ਮੋਟੇ ਪਿਆਜ਼ ਦਾ ਜੀ। ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਨਾਸਕ ਦੇ ਪਿਆਜ਼ ਦਾ ਭਾਅ ਹੈਗਾ ਜੀ 23 ਰੁਪਏ ਕਿਲੋ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ। ਕਿਸੇ ਨੇ ਵੀ ਚੁੱਕਣਾ ਜੀ, 12 ਰੁਪਏ ਕਿਲੋ ਪਿਆਜ਼ ਚੁੱਕ ਲਓ ਜੀ। ਬੰਦ ਗੱਡੀ ਖੜੀ ਹੈ ਜੀ, ਕਿਸੇ ਨੇ ਵੀ ਲੈਣਾ ਜੀ, ਮਾਲ ਸਟਾਕ ਵਧੀਆ ਪਿਆ ਜੀ, 12 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਹਾਂਜੀ ਦੋਸਤੋ, ਲਸਣ ਬਾਰੇ ਗੱਲਬਾਤ ਕਰੀਏ ਤਾਂ ਲਸਣ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ ਜੀ।